ਸਤਿ ਸ਼੍ਰੀ ਅਕਾਲ ਜੀ, ਐਨਆਰਆਈ ਟੀਵੀ ਨਾਲ ਜੁੜਿਓ ਤੁਸੀਂ। ਵੱਡੀ ਖਬਰ ਟਰੰਪ ਸਰਕਾਰ ਨਾਲ ਜੁੜੀ ਹੋਈ ਹੈ। ਟਰੰਪ ਸਰਕਾਰ ਨੂੰ ਅਦਾਲਤ ਨੇ ਵੱਡਾ ਝਟਕਾ ਦਿੱਤਾ ਹੈ। ਤਾਂ ਵਿਦਿਆਰਥੀਆਂ ਨੂੰ ਲੈ ਕੇ ਜਿੱਥੇ ਵੱਡੇ ਤੋਂ ਵੱਡੇ ਫੈਸਲੇ ਲਏ ਜਾ ਰਹੇ, ਤਾਂ ਉਧਰ ਅਦਾਲਤ ਵਿੱਚ ਮਾਮਲਾ ਪਹੁੰਚਣ ਤੇ ਅਦਾਲਤ ਨੇ ਜਦੋਂ ਸੁਣਵਾਈ ਕੀਤੀ ਹੈ ਤਾਂ ਉਸ ਦੇ ਚੱਲਦਿਆਂ ਹੁਣ ਟਰੰਪ ਨੂੰ ਮੁੜ ਤੋਂ ਵੱਡਾ ਝਟਕਾ ਲੱਗਿਆ। ਹਾਲਾਂਕਿ ਪਹਿਲਾਂ ਵੀ ਇਸ ਮਾਮਲੇ 'ਚ ਅ, ਅਦਾਲਤ ਵੱਲੋਂ, ਅਮਰੀਕਾ ਦੀ ਅ, ਹੇਠਲੀ ਅਦਾਲਤ ਵੱਲੋਂ ਕਈ ਵਾਰ ਝਟਕਾ ਦੇ ਦਿੱਤਾ ਗਿਆ, ਤਾਂ ਹੁਣ ਦੂਜੀ ਵਾਰ ਇਹ ਵੱਡਾ ਝਟਕਾ ਜਿਹੜਾ ਲੱਗਦਾ ਨਜ਼ਰ ਆ ਰਿਹਾ। ਤਾਂ ਦੱਸ ਦਈਏ ਕਿ ਹਾਲ ਹੀ ਵਿੱਚ ਅਮਰੀਕੀ ਰਾਸ਼ਟਰਪਤੀ ਨੇ ਹਾਰਵਰਡ ਯੂਨੀਵਰਸਿਟੀ ਵਿੱਚ ਪੜ੍ਹਨ ਆਉਣ ਵਾਲੇ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਤੇ ਪਾਬੰਦੀ ਲਗਾਉਣ ਦਾ ਹੁਕਮ ਜਾਰੀ ਕੀਤਾ ਸੀ। ਇੱਕ ਸੰਘੀ ਜੱਜ ਨੇ ਇਸ ਮਾਮਲੇ ਤੇ ਆਪਣਾ ਫੈਸਲਾ ਸੁਣਾਇਆ ਹੈ। ਜੱਜ ਨੇ ਡੋਨਾਲਡ ਟਰੰਪ ਦੇ ਉਸ ਐਲਾਨ ਤੇ ਅਸਥਾਈ ਤੌਰ ਤੇ ਰੋਕ ਲਗਾ ਦਿੱਤੀ ਹੈ। ਬੁੱਧਵਾਰ ਨੂੰ ਇਹ ਐਲਾ- ਐਲਾਨ ਟਰੰਪ ਪ੍ਰਸ਼ਾਸਨ ਵੱਲੋਂ ਅਮਰੀਕਾ ਦੇ ਸਭ ਤੋਂ ਪੁਰਾਣੇ ਅਤੇ ਸਭ ਤੋਂ ਅਮੀਰ ਕਾਲਜ ਨੂੰ ਉਸ ਦੀ ਵਿਦਿਆਰਥੀ ਆਬਾਦੀ ਦੇ ਲਗਭਗ ਇੱਕ ਚੌਥਾਈ ਹਿੱਸੇ ਤੋਂ ਹਟਾਉਣ ਦੀ ਇੱਕ ਨਵੀਂ ਕੋਸ਼ਿਸ਼ ਨੂੰ ਦਰਸਾਉਂਦਾ ਹੈ, ਜੋ ਕਿ ਹਾਰਵਰਡ ਦੀ ਖੋਜ ਖੋਜ ਅਤੇ ਸਕਾਲਰਸ਼ਿਪ ਦਾ ਵੱਡਾ ਹਿੱਸਾ ਹੈ। ਇਸ ਐਲਾਨ ਤੋਂ ਬਾਅਦ ਹਾਰਵਰਡ ਯੂਨੀਵਰਸਿਟੀ ਨੇ ਟਰੰਪ ਦੇ ਫੈਸਲੇ ਨੂੰ ਰੋਕਣ ਲਈ ਸੰਘੀ ਅਦਾਲਤ ਦਾ ਰੁਖ ਕੀਤਾ ਅਤੇ ਹੁਣ ਅ, ਹੁਕਮ ਨੂੰ ਰੋਕਣ ਦੇ ਲਈ ਇੱਕ ਸੰਘੀ ਜੱਜ ਅੱਗੇ ਕਾਨੂੰਨੀ ਚੁਣੌਤੀ ਦਿੱਤੀ ਗਈ। ਤਾਂ ਆਪਣੀ ਕਾਨੂੰਨੀ ਚੁਣੌਤੀ ਵਿੱਚ ਹਾਰਵਰਡ ਨੇ ਵਾਈਟ ਹਾਊਸ ਤੇ ਆਪਣੀਆਂ ਮੰਗਾਂ ਨੂੰ ਰੱਦ ਕਰਨ ਲਈ ਗੈਰ ਕਾਨੂੰਨੀ ਬਦਲਾ ਲੈਣ ਦਾ ਦੋਸ਼ ਲਗਾਇਆ। ਵੀਰਵਾਰ ਨੂੰ ਦਾਇਰ ਕੀਤੇ ਗਏ ਇੱਕ ਸੋਧੇ ਹੋਏ ਹੁਕਮ ਸੋਧੇ ਹੋਏ ਮੁਕੱਦਮੇ ਵਿੱਚ ਹਾਰਵਰਡ ਨੇ ਕਿਹਾ ਹੈ ਕਿ ਰਾਸ਼ਟਰਪਤੀ ਪਿਛਲੇ ਅਦਾਲਤੀ ਹੁਕਮ ਨੂੰ ਟਾਲਣ ਦੀ ਕੋਸ਼ਿਸ਼ ਕਰ ਰਹੇ ਨੇ ਅ, ਕਰ ਰਹੇ ਸਨ, ਤਾਂ ਇਸੇ ਦੇ ਚੱਲਦਿਆਂ ਇਹ ਅ, ਜਿਹੜੀ ਅਪੀਲ ਦਾਇਰ ਕੀਤੀ ਗਿਆ। ਤਾਂ ਕਿਤੇ ਨਾ ਕਿਤੇ ਵੱਡਾ ਝਟਕਾ ਲੱਗਿਆ ਅਮਰੀਕੀ ਸਰਕਾਰ ਨੂੰ, ਟਰੰਪ ਸਰਕਾਰ ਨੂੰ, ਜਿੱਥੇ ਦੇਖਿਆ ਜਾ ਰਿਹਾ ਹੈ ਕਿ ਕਈ ਸਖਤ ਫੈਸਲੇ ਆ ਜਿਹੜੇ ਡੋਨਾਲਡ ਟਰੰਪ ਵੱਲੋਂ ਲਏ ਜਾ ਰਹੇ। ਇੱਥੋਂ ਤੱਕ ਕਿ ਬਹੁਤ ਸਾਰੇ ਅ, ਲੋਕਾਂ ਨੂੰ ਡਿਪੋਰਟ ਕਰ ਦਿੱਤਾ ਗਿਆ ਅਮਰੀਕਾ ਚੋਂ। ਤਾਂ ਹੁਣ ਜੇਕਰ ਦੇਖਿਆ ਜਾਵੇ ਕਿ ਸਭ ਤੋਂ ਵੱਡਾ ਝਟਕਾ ਲੱਗਿਆ ਹੈ ਤੇ ਅਦਾਲਤ ਨੇ ਫੈਸਲਾ ਸੁਣਾ ਦਿੱਤਾ ਹੈ ਤੇ ਰੋਕ ਲਗਾ ਦਿੱਤੀ ਹੈ ਟਰੰਪ ਦੇ ਆਦੇਸ਼ ਤੇ।